ਆਹ ਦੇਖੋ, ਪ੍ਰਸ਼ਾਸਨ ਹੈ ਜਿਹੜਾ ਉਹ ਵੀ ਆ ਪਹੁੰਚ ਚੁੱਕਿਆ, ਜੋ ਕਿ ਪਿੰਡ ਭੇੜਪੁਰੇ ਵਿੱਚ MLA chetansinghjouramajra ਉਦਘਾਟਨ ਕਰਨ ਸਕੂਲ ਦਾ ਵਿੱਚ ਜਿਹੜਾ ਪਹੁੰਚਿਆ ਹੋਇਆ, ਕਿਉਂਕਿ ਅਸੀਂ ਨੇ ਜਿਹੜਾ ਸਵਾਲ ਜਵਾਬ ਹੈ ਜਿਹੜੇ ਉਹ ਕਰਨੇ ਨੇਗੇ। ਇਸ ਕਰਕੇ ਪ੍ਰਸ਼ਾਸਨ ਪਹਿਲਾਂ ਹੀ ਪੱਬਾਂ ਭਾਰ ਹੋ ਜਾਂਦਾ ਹੈ, ਪਰ ਅਸੀਂ ਸੋਚਿਆ ਵੀ ਸ਼ਾਂਤਮਈ ਤਰੀਕੇ ਨਾਲ ਉਹ ਸਵਾਲ ਨੇ ਜਿਹੜੇ ਉਹ ਕੀਤੇ ਜਾਣ, ਕਿਉਂਕਿ ਆਹ ਦੇਖੋ ਸਾਥੀਓ।
ਯਾਰ ਮੈਂ ਵੀ ਪੰਜਾਬ ਦਾ ਆਗੂ ਆ, ਮੈਂ ਲੱਲੂ ਬੱਤੂ ਬੰਦ ਥੋੜਾ ਹੀ ਆ, ਮੈਂ ਖੜ ਜਾਓ, ਕੋਈ ਗੱਲ ਨਹੀਂ। ਪੰਜਾਬ ਦਾ ਆਗੂ ਆ ਮੈਂ, ਤੁਸੀਂ ਆਪ ਚੁੱਪ ਖੜੇ ਉਰੇ ਖੜਾਂਗੇ, ਤੂੰ ਕਹਾਂ ਕੇ ਜਾਂਦੇ ਆਪਣਾ
ਗੱਲ ਕਰਕੇ ਜਾਵਾਂਗੇ, ਜਿਵੇਂ ਸਾਡੇ ਵੀਰ, ਸਾਡੀਆਂ ਮਾਵਾਂ ਭੈਣਾਂ ਜਿਹੜਾ ਸਾਡਾ ਚੋਰੀ ਹੋਇਆਗਾ, ਉਹ ਸਾਡਾ ਬੇਵਕੂਫ ਹੋਇਆਗਾ।
ਵੀਹ ਹਜ਼ਾਰ ਦੇ ਕਰੀਬ ਟੀਚਰ ਨੇ ਜਿਹੜੇ ਉਹ ਪੱਕੇ ਕੀਤੇ ਗਏ ਨੇ, ਛਪੰਜਾ ਹਜ਼ਾਰ ਨੌਕਰੀ ਪੰਜਾਬ ਦੇ ਵਿੱਚ ਦਿੱਤੀ। ਆਪਣੇ ਦੇਸ਼ ਦੇ ਵਿੱਚ ਅਹਿਮਦਾਬਾਦ ਆਈਆਈਐਮ ਵਿਖੇ, ਤਾਂ ਕਿ ਬੱਚਿਆਂ ਨੂੰ ਵਿਸ਼ੇ ਸੀ ਔਰ ਉਹ ਜਿਹੜੇ ਐਕਸੀਡੈਂਟ ਹੁੰਦੇ ਸੀ, ਉਹਨਾਂ ਨੂੰ ਚੱਕਣ ਤੋਂ ਵੀ ਕਤਰਾਉਂਦੇ ਸੀ, ਪਰ ਪੰਜਾਬ ਸਰਕਾਰ ਨੇ ਐਸਐਸਐਫ ਬਣਾ ਕੇ ਪੱਚੀ
ਗੋਲੀ ਤੋਂ ਵੱਡੀ ਚੀਜ਼ ਨਹੀਂ। ਸਾਡੇ ਸ਼ੁਭ ਕਰਨ ਤੇ ਗੋਲੀ ਮਾਰਨੀ, ਸਾਡੇ ਮਾਰ ਲਓਗੇ ਤਾਂ ਕੀ ਫਰਕ ਹੈ?
ਨਾ ਕਰੋ ਯਾਰ, ਏਦਾਂ ਚੰਗਾ ਲੱਗਦਾ ਆਪਾਂ ਬੋਲਦੇ
ਨਹੀਂ। ਜਦ ਸ਼ੁਭ ਕਰਨ ਤੇ ਸਾਡੇ ਤੇ ਗੋਲੀ ਮਾਰਨੀ, ਚਾਲੀ ਬੰਦੇ ਸਾਡੇ ਅਸੀਂ ਬਾਰਡਰਾਂ ਤੇ ਸ਼ਹੀਦ ਕਰਾ ਲਏ।
ਨਹੀਂ ਬੋਲਦੇ ਹੁੰਦੇ ਏਦਾਂ, ਚੰਗਾ ਲੱਗਦਾ।
ਸਾਨੂੰ ਮਾਰ ਦੋਗੇ ਤਾਂ ਇਸ ਤੋਂ ਉੱਪਰ ਦੀ ਕੀ ਹੋਊਗਾ? ਸਿੱਖ ਬੰਦਾ ਸਾਡਾ ਅੰਮ੍ਰਿਤਧਾਰੀ ਉਹਦੇ ਬਾਲ ਚੈਲੰਜ ਕਰਕੇ ਆ ਜੇ ਜਿੱਥੇ ਮਰਜ਼ੀ ਜੌੜਾਮਾਜਰਾ, ਚੈਲੰਜ ਕਰਕੇ ਵੀ ਹਾਂ ਮੈਂ ਪ੍ਰੋਗਰਾਮ ਕਰੂੰਗਾ, ਫਿਰ ਦੇਖਾਂਗੇ ਵੀ ਕਿੱਥੇ ਕਰਦਾ।
ਆ ਜਾਓ, ਆ ਜਾਓ।
ਚਲੋ ਚਲੋ ਚਲੋ
ਬਲਦੇਵ, ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ ਪਹਿਲਾਂ, ਸੁਣ ਲਓ।
ਮਿੰਟ ਗੱਲ ਕਰ ਲਓ ਖਾਲੀ।
ਸੁਣ ਲਓ।
ਹਾਂ।
ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ, ਬਾਪੂ ਖੜਾ ਇੱਥੋਂ ਵਾਲਾ ਤੇ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਕੌਣ ਬਣੇ ਏਜੰਟ ਕੀ, ਫਿਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ।
ਨਹੀਂ, ਮੈਂ ਕਦ ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਤਰੋੜੇ ਤੋਂ ਮੈਂ ਬਲਕਾਰ
ਸ਼ੰਭੂ ਬਾਰਡਰ ਨਹੀਂ, ਤੁਸੀਂ ਮੈਨੂੰ ਦੱਸੋ।
ਤੁਸੀਂ ਨਾ ਬੋਲੋ ਕਾਕੇ, ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ
ਤੁਸੀਂ ਸਰ ਮੈਨੂੰ ਇਹ ਦੱਸੋ।
ਇੱਕ ਮਿੰਟ ਜੀ, ਇੱਕ ਮਿੰਟ।
ਮੈਨੂੰ ਮੈਨੂੰ ਇੱਕ ਮਿੰਟ।
ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਤੁਸੀਂ ਦੱਸੋ ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਹਲਕੇ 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 ਦੀ ਟਰਾਲੀ ਗੁੰਮ ਹੈ ਭੇੜਪੁਰੇ ਦੀ ਉਹ।
ਹਾਂਜੀ।
ਇਹ ਪਿੰਡ ਦੀ ਚਾਰ ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ।
ਇੱਕ ਮਿੰਟ। ਹਾਂਜੀ। ਇਹ ਉਰੇ ਦੀ ਟਰਾਲੀ ਗੁੰਮ ਹੈ?
ਹਾਂ।
ਇੱਕ ਆ ਆ ਤੋੜਿਆ, ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਅ, ਕਿੱਥੋਂ? ਸ਼ੰਭੂ ਤੋਂ?
ਸ਼ੰਭੂ ਤੋਂ।
ਉਹਦੀ ਕਰਕੇ ਇੱਕ minute sir, F I R ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
F I R ਵੀ ਹੈ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਦਾ ਮੁੱਦਾ ਦਾ ਸਾਡਾ ਪੰਜਾਬ ਲੈਵਲ ਦਾ ਨਾ।
ਗੱਲ ਕਰ।
ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ, ਮੇਰੀ ਗੱਲ ਸੁਣ ਲੈ।
ਕਿਉਂ ਛੱਡਦੀ ਹੈ ਜੀ? ਹਾਂ,
ਮੈਂ ਐਮਐਲਏ ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ ਕਿਉਂ?
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ? ਤੁਹਾਨੂੰ ਲੋੜ ਕੀ ਹੈ? ਕਿਸਾਨਾਂ ਦੇ ਤੁਸੀਂ ਉੱਥੇ ਲਾਠੀ ਚਾਰਜ ਕੀਤਾ ਜੀ,
ਇਹ ਗੱਲ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਕਿ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ।
ਤੁਹਾਡੀ ਕਾਂਸੀ ਏਜੰਸੀ ਜੋ ਕਿਸਾਨ ਗ੍ਰਿਫਤਾਰ ਹੋਏ,
ਕਿਉਂ ਨਹੀਂ ਗਿਆ? ਇੱਕ ਸਾਲ ਇੱਕ
ਸੁਣ ਲਓ, ਸੁਣ ਲਓ,
ਉਹ ਮੇਰੀ ਗੱਲ ਸੁਣੋ, ਪੰਜ ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਬੰਦੇ ਨੇ ਜਿਹੜੇ
ਸਾਲ ਨਵੀਂ ਗੱਡੀ ਨਵੀਂ ਗੱਡੀ ਖਤਮ ਕਰਤੀ ਦੀ ਕਿਸਾਨ ਚ ਦਿੱਲੀ ਵਾਸਤੇ।
ਮੈਂ ਦਿੱਲੀ ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰਾ ਉੱਥੇ।
ਚੱਕੇ ਗਏ ਨੇ, ਕੋਈ ਬਾਹਰੋਂ ਨਹੀਂ ਚੱਕੇ ਗਏ ਉਹ। ਹਾਂ,
ਮੈਂ ਗੱਲ ਸੁਣ
ਐ ਨਾ ਮੈਨੂੰ ਦੱਸੋ।
ਫਿਰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ ਐਮਐਲਏ ਬਣਾਤਾ।
ਲਾ ਦੋ, ਇਹ ਇੱਕ ਟਰੈਕਟਰ ਚਾਰ ਟਰਾਲੀਆਂ ਸ਼ੰਭੂ ਤੇ ਰਹੀਆਂ ਨੇ।
ਹਾਂ, ਇਹ ਨਹੀਂ ਹੈ, ਹਾਂ ਗੱਲ ਇਹ ਨਹੀਂ ਹੈ।
ਤੁਸੀਂ ਮੰਨੋ ਨਾ ਗੱਲ, ਇੱਕ ਮਿੰਟ, ਇੱਕ ਮਿੰਟ ਗੱਲ ਕਰੋ, ਇੱਕ ਮਿੰਟ ਗੱਲ ਸੁਣ ਲਓ।
ਆਹੋ, ਅੱਗੇ ਨੂੰ
ਮੈਂ ਤੁਹਾਨੂੰ ਵੋਟਾਂ ਪਾਈਆਂ ਨੇ ਹੁਣ ਵੀ ਗੱਲ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਰਹੇ, ਫਿਰ ਸਾਡਾ ਧਰਨਾ ਕੀ ਮਾੜਾ ਸੀ?
ਬਿਲਕੁਲ, ਮੈਂ ਕਦ ਕਹਿੰਦਾ
ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀ ਜੀ?
ਸਰ, ਮੈਨੂੰ ਮੈਂ ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਨਹੀਂ, ਇੱਕ ਮਿੰਟ, ਪੂਰਾ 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 ਸਵਾਲ ਤਾਂ ਸੁਣੋ ਨਾ।
ਹਾਂ,
ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਏ ਤਾਂ ਹੀ ਤਾਂ ਹੀ ਸੀਐਮ ਹੈ, ਨਹੀਂ ਕਿਵੇਂ ਬਣ ਜਾਊਗਾ ਉਹ?
ਗਲਤ ਗੱਲ ਨਾ ਸਰ, ਮੈਂ ਨੁਮਾਇੰਦਗੀ ਕਰਦਾ। ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਉਹ ਮੈਂ ਕਰਵਾ ਸਕਦਾ ਜੀ।
ਅੱਜ ਤੱਕ ਦਾ ਜੀ ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ। ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ
ਜਾਣੀ ਜਾਣੀ ਕਿ ਪਰਚੇ ਜਿਹੜੇ ਉਹਨੇ ਜਿਹੜੇ ਉੱਥੇ ਸਾਡੇ ਕਿਸਾਨ ਨਾ ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ ਨੇ, ਉਹਨਾਂ ਤੇ ਉੱਥੇ ਲਾਠੀ ਚਾਰਜ ਕੀਤਾ ਗਿਆ, ਹਾਲ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਅਸੀਂ ਬੀਬੀਐਮਬੀ ਤੇ ਕਿਵੇਂ ਜਾਂਦੇ ਸਰ, ਮੇਰਾ ਸਵਾਲ ਤਾਂ ਇਹ, ਅਸੀਂ ਟਰਾਲੀ ਸਰਕਾਰ ਨੇ ਉਹ ਚੱਕ ਕੇ ਟਰਾਲੀ ਦੇ ਵਿੱਚ ਜੇਸੀਬੀ ਲੈ ਗਈ ਸਾਡਾ ਚੱਕ ਕੇ,
ਤੁਹਾਡੇ ਭਾਈ
ਹਾਂ।
ਇੱਥੋਂ ਤੱਕ ਵੀ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰੂੰਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ।
ਨਹੀਂ।